ਅੰਦਰ ਲਾਇਆ ਕਰੋ, ਕੁੱਲਣੇ ਜਾਣਾ ਅੱਜ। ਲੱਕੜਾਂ ਨਹੀਂ ਹੈਗੀ। ਹੋਰ ਦੋ ਟਰਾਲੀਆਂ ਲੱਗ ਗਈਆਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, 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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ।
ਓਮ ਨਮੋ ਸ਼ਿਵਾਏ। ਬੋਲ ਸ਼ਿਵ ਜੀ ਮਹਾਰਾਜ ਦੀ ਬੋਲ ਸ਼੍ਰੀ ਚੰਦ ਮਹਾਰਾਜ ਦੀ ਬੋਲ ਖਵਾਜਾ ਖਿਜ਼ਰ ਮਹਾਰਾਜ ਦੀ ਬੋਲ ਬਾਬਾ ਸੰਤ ਰਾਮ ਦੀ ਬੋਲ ਬਾਬਾ ਨੱਥੂ ਦਾਸ ਦੀ ਬੋਲ ਬਾਬਾ ਧੂਣੀ ਦਾਸ ਦੀ ਬੋਲ ਬਾਬਾ ਬੋੜ ਦਾਸ ਦੀ ਬੋਲ ਬਾਬਾ ਵਕੀਲ ਦਾਸ ਮਹਾਰਾਜ ਦੀ ਧਰਤੀ ਮਾਤਾ ਦੀ ਨਗਰ ਖੇੜੇ ਦੀ ਗਊ ਮਾਤਾ ਬਾਬਾ ਅਰੇ ਲਾ ਮੈਂ ਦੱਸਾਂ।
ਜੈ। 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 ਜੈ।
ਤੂੰ ਲਾਮਾ।
ਔਰ ਆ ਦੇਖੋ ਜੀ ਬਾਬੇ, ਆਪਾਂ ਆਪਣੇ ਪਿੰਡ ਕੁਟੀਆ ਚ ਆਏ ਹੋਏ ਸੀ ਜੀ। ਆ ਦੇਖੋ ਜੀ, ਭਗਤ ਬੈਠੇ ਬਾਬੇ ਦਾ।
ਬੰਦ ਕਰੋ ਓਏ।
PENDU ਪਹਿਲਵਾਨ।
ਹੋਰ ਹਾਂਜੀ।
ਦੇਖੋ ਜੀ, ਅੱਜ ਬਹੁਤ ਸੰਗਤਾਂ ਪਹੁੰਚੀਆਂ ਹੋਈਆਂ ਨੇ ਜੀ। ਸਵੇਰੇ ਸਵੇਰੇ ਉੱਠ ਕੇ ਜੀ, ਠੰਡੇ ਮੌਸਮ 'ਚ ਜੀ ਇੰਨੇ ਆਪਣਾ ਡੇਰਾ ਜੀ। ਆਹ ਦੇਖੋ ਬਾਬਾ ਜੀ ਜਲਧਾਰਾ ਕਰਦੇ ਹੋਏ ਹੈ। ਕਿਵੇਂ ਮੈਂ ਉੱਧਰ ਜਾਊਂ, ਤੁਹਾਡੇ ਚਕਾਊਂਗਾ।
ਪੂਰੇ ਲੋਡ ਤੋਂ ਉਰੇ।
ਇਹ ਦੇਖੋ ਜੀ ਸੇਵਾਦਾਰ।
ਲੱਗ ਜਾ ਉਰੇ।
ਉਹ ਆ ਗਿਆ ਠੀਕ ਆ, ਭੁੱਲ ਆ ਗਿਆ।
ਇੱਕ ਬਾਤ ਹੈ, ਜਦ ਤੱਕ ਬਸ ਵੀਡੀਓ ਪਾ ਲਿਓ, ਵਿਊ ਤੋਂ ਉਨੀ ਆਵੇਂਗੇ ਜਦੋਂ ਤੱਕ ਸੇਵਾ ਨਹੀਂ ਕਰਦੇ। ਕਿਉਂ ਕਾਲੂ?
ਕਾਲੂ।
ਤੌੜਾ।
ਗੁੱਡ ਮਾਰਨਿੰਗ ਬਾਬਿਓ। ਆਪਾਂ ਨੋਇਆ ਨਾਲ ਆਏ ਹੋਏ ਸੀ ਜੀ। ਅੱਜ ਤੁਹਾਨੂੰ ਆਪਣੀ ਨੋਇਆ ਦਿਖਾਉਂਦੇ ਆ। ਆਹ ਦੇਖੋ ਜੀ ਆਪਣੀ ਨੋਇਆ ਗੋਲਡਨ ਰਿਟਰੀਵਰ ਜੀ। ਆਇਆ ਆ ਨੋਇਆ, ਬਹੁਤ ਹੀ ਸਮਝਦਾਰ ਹੈ ਜੀ ਆ। ਦੇਖੋ ਜੀ, ਘਰੇ ਜਾਂਦੇ ਆ ਜੀ, ਚੈਰੀ ਨੂੰ ਲਿਆਉਂਦੇ ਆ ਜੀ। ਦੇਖੋ ਜੀ, ਆਪਣੀ ਚੈਰੀ ਆ ਰਹੀ ਹੈ ਜੀ। ਬਹੁਤ ਟਾਈਮ ਬਾਅਦ ਦੇਖਣ ਨੂੰ ਮਿਲੂਗੀ ਤੁਹਾਨੂੰ ਜੀ ਚੈਰੀ। ਪੰਜ ਦੋ ਦੋ ਬਰੀਡ ਰੱਖ ਰਹੀਆਂ ਨੇ, ਇੱਕ ਗੋਲਡਨ ਰਿਟਰੀਵਰ ਤੇ ਇੱਕ ਹੈ ਜਰਮਨ ਜੀ। ਆਹ ਤਾਂ ਬਾਹਲੀ ਸਵਾਦ ਵਾਲੀ ਚੀਜ਼ ਹੈ ਜੀ। ਐਵੇਂ ਥੋੜ੍ਹੀ ਹੈ ਜੀ ਕੋਈ ਟੱਪ ਜੂਗਾ ਗੇਟ 'ਚੋਂ। ਬਾਹਲਾ ਹੀ ਜ਼ਿਆਦਾ ਜੀ ਇਹਦੀ ਨਿਗਰਾਨੀ ਹੁੰਦੀ ਹੈ ਘਰੇ ਜੀ ਜਰਮਨ ਦੀ। ਮੱਖੀ ਵੀ ਨਹੀਂ ਲੰਘ ਸਕਦੀ ਜੀ, ਇੰਨੀ ਨਿਗਾਹ ਤੇਜ਼ ਹੈ ਜੀ ਇਹਦੀ। ਬਾਕੀ ਤਾਂ ਲੰਘਣਾ ਹੀ ਕੀ ਹੈ ਕਿਸੇ ਨੇ। ਚੈਰੀ ਦੇਖੋ ਜੀ, ਪਰਫਾਰਮੈਂਸ ਦੇਖੋ ਜੀ। ਆ ਦੇਖੋ ਜੀ, ਲੱਤਾਂ 'ਚ ਕਿੰਨੇ ਬੈਂਡ ਹੈ ਜੀ ਇਹਦੀ ਲੱਤਾਂ 'ਚ ਜੀ। ਕਤੂਰੇ ਬਹੁਤ ਟੌਪ ਦੇ ਨੇ ਜੀ ਹੋਣਗੇ ਇਹਦੇ ਜੀ। ਕੋਈ ਨਾ ਜੀ, ਆਪਾਂ ਕਤੂਰੇ ਵਾਲੀ ਵੀਡੀਓ ਵੀ ਪਾਇਆ ਕਰਾਂਗੇ ਜੀ। ਇਹਦੇ ਕਤੂਰੇ ਤਾਂ ਆਪਾਂ ਜੀ ਵਧੀਆ ਕੁਆਲਿਟੀ ਦੇ ਹੋਣਗੇ ਜੀ, ਵਧੀਆ। ਬਾਕੀ ਕਣਕਾਂ ਦੇਖੋ ਜੀ ਇੱਧਰ ਸਵੇਰੇ ਸਵੇਰੇ। ਸਵੇਰੇ ਤਾਂ ਕਿਹੜਾ ਜੀ, 9-10 ਵੱਜ ਰਹੇ ਨੇ। ਆਪਾਂ ਲੇਟ ਉੱਠਦੇ ਹਾਂ ਜੀ, ਕਿਉਂਕਿ ਆਪਾਂ ਸੁਬਾਹ ਡੇਰੇ 'ਚ ਵਗ ਜਾਂਦੇ ਹਾਂ ਜੀ, ਆ ਕਰਕੇ ਦੁਬਾਰੇ ਸੋ ਜਾਂਦੇ ਹਾਂ।